ਹਾਂਜੀ, ਗੁਰੂ ਦੇ ਪਿਆਰ ਵਾਲਿਓ, ਗੁਰੂ ਦੇ ਸਤਿਕਾਰ ਵਾਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਅੰਤ ਹੀ ਸੰਗਤਾਂ ਦੇ ਨਾਲ ਬਾਤਚੀਤ ਹੁੰਦੀ ਰਹਿੰਦੀ ਹੈ ਤੇ ਕਈ ਸੰਗਤਾਂ ਫੋਨ ਦੇ ਉੱਤੇ ਕਈ ਸਵਾਲ ਵੀ ਕਰਦੀਆਂ ਨੇ। ਜਿਸ ਤਰ੍ਹਾਂ ਕਈ ਸੰਗਤਾਂ ਨੇ ਸਵਾਲ ਪੁੱਛਿਆ ਹੈ ਕਿ ਜਦੋਂ ਆਪਾਂ ਘਰ ਦੇ ਵਿੱਚ ਕੋਈ ਜਾਪ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਤਾਂ ਕੋਲੇ ਜਲ ਕਿਉਂ ਰੱਖਣਾ ਚਾਹੀਦਾ ਹੈ? ਘਰ ਵਿੱਚ ਦੇਸੀ ਘਿਓ ਦੀ ਜੋਤ ਕਿਉਂ ਲਾਉਣੀ ਚਾਹੀਦੀ ਹੈ? ਜਾਂ ਜਦੋਂ ਆਪਾਂ ਅਖੰਡ ਪਾਠ ਸਾਹਿਬ, ਸਹਿਜ ਪਾਠ ਜਾਂ ਅਖੰਡ ਜਾਪ ਘਰ ਵਿੱਚ ਕਰਾਉਂਦੇ ਹਾਂ ਸਿੰਘਾਂ ਤੋਂ, ਤਾਂ ਉਸ ਸਮੇਂ ਕੁੰਭ, ਨਾਰੀਅਲ, ਜੋਤ ਇਤਿਆਦਿ ਇਹ ਚੀਜ਼ਾਂ ਕਿਉਂ ਲਾਉਣੀਆਂ ਚਾਹੀਦੀਆਂ ਨੇ, ਕਿਉਂ ਰੱਖਣੀਆਂ ਚਾਹੀਦੀਆਂ ਨੇ? ਹੁਣ ਇਹਦੇ ਦੋ ਹਵਾਲੇ ਨੇ। ਇੱਕ ਤਾਂ ਜਿਹੜੇ ਤਰਕਵਾਦੀ ਲੋਕ ਨੇ, ਤਰਕਵਾਦੀ ਲੋਕ ਕਹਿੰਦੇ ਨੇ ਵੀ ਪੁਰਾਤਨ ਸਮਿਆਂ ਦੇ ਵਿੱਚ ਟੂਟੀਆਂ, ਨਲਕੇ, ਪਾਣੀ ਦਾ ਇੰਤਜ਼ਾਮ ਨਹੀਂ ਸੀ ਹੁੰਦਾ, ਇਸ ਕਰਕੇ ਜਲ ਦਾ ਘੜਾ ਭਰ ਕੇ ਕੋਲ ਰੱਖ ਲੈਂਦੇ ਸੀ ਵੀ ਹੱਥ ਪੈਰ ਧੋਣ ਦੇ ਕੰਮ ਆਉਂਦਾ ਸੀ। ਪਹਿਲੀ ਗੱਲ ਤਾਂ ਇਹ ਹੈ ਵੀ ਜਲ ਦਾ ਘੜਾ ਦਰਬਾਰ ਦੇ ਅੰਦਰ ਰੱਖਿਆ, ਜਿੱਥੇ ਆਪਾਂ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਹੈ, ਉੱਥੇ ਆਪਾਂ ਹੱਥ ਪੈਰ ਧੋਣ ਵਾਸਤੇ ਘੜਾ ਕਿਉਂ ਰੱਖਾਂਗੇ? ਪਾਣੀ ਤਾਂ ਬਾਹਰ ਰੱਖਾਂਗੇ ਜੇ ਰੱਖਾਂਗੇ ਆਪਾਂ। ਤੇ ਦੂਸਰੀ ਗੱਲ, ਉਸ ਸਮੇਂ ਜੇ ਪਾਣੀ ਦੀ ਇੰਨੀ ਤੋੜ ਸੀ ਤੇ ਇਸ਼ਨਾਨ ਵੀ ਤਾਂ ਲੋਕੀ ਕਰਦੇ ਸੀਗੇ, ਤੇ ਜੇ ਬਾਹਰ ਇਸ਼ਨਾਨ ਹੋ ਸਕਦਾ ਸੀ, ਬਾਹਰ ਹੱਥ ਪੈਰ ਵੀ ਧੋਤੇ ਜਾ ਸਕਦੇ ਸੀ। ਸੋ ਇਹ ਤਰਕ ਕਿਸੇ ਤਰੀਕੇ ਨਾਲ ਵੀ ਮੰਨਿਆ ਨਹੀਂ ਜਾ ਸਕਦਾ। ਦੂਸਰਾ ਫਿਰ ਜਿਹੜਾ ਜੋਤ ਦੇ ਪਰਥਾਏ ਤਰਕ ਦਿੰਦੇ ਨੇ, ਉਹ ਦਿੰਦੇ ਨੇ ਵੀ ਪਹਿਲਾਂ ਲਾਈਟਾਂ ਬੱਤੀਆਂ ਨਹੀਂ ਸੀ, ਚਾਨਣ ਕਰਨ ਵਾਸਤੇ ਦੀਵੇ ਬੱਤੀ ਲਾਉਂਦੇ ਸੀ। ਚਲੋ ਲਾਉਂਦੇ ਹੋਣਗੇ, ਪਰ ਦੇਸੀ ਘੀ ਦੀ ਜਿਹੜੀ ਜੋਤ ਹੈ, ਇਹਦਾ ਇੱਕ ਮਹਾਤਮ ਹੈ। ਹੁਣ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਸ਼ਹੀਦਾਂ ਦੇ ਸਥਾਨਾਂ ਤੇ ਜਾਂਦੇ ਹਾਂ, ਉੱਥੇ ਨਿਰੰਤਰ ਦੇਸੀ ਘੀ ਦੀਆਂ ਜੋਤਾਂ ਜਗ ਰਹੀਆਂ ਨੇ। ਅੱਜ ਕੱਲ੍ਹ ਤਾਂ ਟਿਊਬਾਂ ਲਾਈਟਾਂ ਦਾ ਚਾਨਣ ਬੜਾ, ਪਰ ਫਿਰ ਵੀ ਜੋਤ ਜਗ ਰਹੀ ਹੈ, ਕਿਉਂਕਿ ਸਾਡੀ ਪੁਰਾਤਨ ਮਰਿਆਦਾ ਹੈ। ਜਿਹੜਾ ਜਲ ਹੈ ਨਾ ਪਿਆਰਿਓ, ਜਦੋਂ ਆਪਾਂ ਕੋਈ ਵੀ ਜਾਪ ਕਰਦੇ ਹਾਂ ਜਾਂ ਘਰ ਵਿੱਚ ਜਾਂ ਕਿਤੇ ਵੀ ਅਸੀਂ ਅਖੰਡ ਜਾਪ ਜਾਂ ਅਖੰਡ ਪਾਠ ਰਖਾਇਆ ਹੈ, ਉਹਦੇ ਨੇੜੇ ਆਪਾਂ ਘੜੇ ਵਿੱਚ ਜਲ ਪਾ ਕੇ ਢੱਕ ਕੇ ਰੱਖੀਦਾ ਹੈ, ਕਿਉਂਕਿ ਜਿਹੜਾ ਜਲ ਹੈ ਇਹ ਮਾੜੇ ਚੰਗੇ ਪ੍ਰਭਾਵ ਨੂੰ ਛੇਤੀ ਕਬੂਲ ਕਰਦਾ ਹੈ। ਜੇ ਬਾਣੀ ਦੇ ਕੋਲੇ ਰੱਖਿਆ ਤਾਂ ਬਾਣੀ ਦਾ ਪ੍ਰਭਾਵ ਸਭ ਤੋਂ ਛੇਤੀ ਕਬੂਲ ਕਰਦਾ ਹੈ। ਬਾਣੀ ਪੜ੍ਹਨ ਦੇ ਨਾਲ ਇਹ ਜਲ ਅੰਮ੍ਰਿਤ ਰੂਪ ਹੋ ਜਾਂਦਾ ਹੈ। ਜਦੋਂ ਬਾਣੀ ਦਾ ਭੋਗ ਪੈਂਦਾ ਹੈ ਜਾਂ ਆਪਾਂ ਘਰੇ ਕੋਈ ਜਾਪ ਕਰਕੇ ਹਟਦੇ ਹਾਂ, ਤਾਂ ਉਸ ਤੋਂ ਬਾਅਦ ਇਹ ਜਲ ਨੂੰ ਸਾਰੇ ਪਰਿਵਾਰ ਨੂੰ ਛਕ ਲੈਣਾ ਚਾਹੀਦਾ ਹੈ, ਘਰ ਵਿੱਚ ਛੱਟਾ ਦੇ ਦੇਣਾ ਚਾਹੀਦਾ ਹੈ, ਕਿਉਂਕਿ ਜਲ ਅੰਮ੍ਰਿਤ ਸਮਾਨ ਹੋ ਜਾਂਦਾ ਤੇ ਪਵਿੱਤਰ ਹੋ ਜਾਂਦਾ ਹੈ।
ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਕਿੰਨੇ ਪ੍ਰਮਾਣ ਬਾਣੀ ਵਿੱਚ ਜਲ ਦੇ ਪਰਥਾਏ ਆਉਂਦੇ ਨੇ। ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਧਾਮ। ਸੋ ਜਿਹੜਾ ਜਲ ਹੈ ਨਾ ਪਿਆਰਿਓ, ਇਹ ਪਵਿੱਤਰ ਮੰਨਿਆ ਗਿਆ। ਦਰਬਾਰ ਸਾਹਿਬ ਦੇ ਵਿੱਚ ਕਿੱਡੀ ਮਹਾਨਤਾ ਹੈ, ਉਸ ਸਰੋਵਰ ਵਿੱਚ ਕੇਸੀ ਇਸ਼ਨਾਨ ਕਰਕੇ ਤਨ ਦੇ ਰੋਗ ਦੂਰ ਹੁੰਦੇ ਨੇ। ਜਦੋਂ ਆਪਾਂ ਦਰਬਾਰ ਸਾਹਿਬ ਅੰਦਰ ਚਲੇ ਗਏ, ਮਹਾਰਾਜ ਦੇ ਦਰ ਤੇ ਅਰਦਾਸ ਕੀਤੀ, ਨਮਸਕਾਰ ਕੀਤੀ, ਕੀਰਤਨ ਸੁਣਿਆ, ਜਿਹੜਾ ਰੂਹਾਨੀਅਤ ਦਾ ਆਨੰਦ ਸੀ ਉਹ ਮਾਣਿਆ, ਮਹਾਰਾਜ ਦੀਆਂ ਖੁਸ਼ੀਆਂ ਲਈਆਂ। ਫਿਰ ਬਾਅਦ ਵਿੱਚ ਜਦੋਂ ਆਪਾਂ ਬਾਹਰ ਆਉਂਦੇ ਹਾਂ, ਪਰਿਕਰਮਾ ਕਰਦੇ ਹਾਂ, ਤਾਂ ਪਿੱਛੇ ਹਰ ਕੀ ਪੌੜੀ ਦੇ ਉੱਤੇ ਸਾਨੂੰ ਚੂਲਾ ਛਕਾਇਆ ਜਾਂਦਾ ਉਸ ਜਲ ਦਾ, ਕਿਉਂਕਿ ਇਹ ਪੁਰਾਤਨ ਮਰਿਆਦਾ ਹੈ, ਸਾਡੇ ਇਸ ਪਾਵਨ ਪਵਿੱਤਰ ਸਰੋਵਰ ਦੀ ਮਹਾਨਤਾ ਹੈ, ਕਿਉਂਕਿ ਇਹਦੇ ਵਿੱਚ 24 ਘੰਟੇ ਚੱਲ ਰਹੀ ਬਾਣੀ ਦਾ ਪ੍ਰਭਾਵ ਹੈ। ਇਸੇ ਕਰਕੇ ਬਾਣੀ ਪੜ੍ਹਨ ਵੇਲੇ ਘਰਾਂ ਦੇ ਵਿੱਚ ਤੇ ਅਖੰਡ ਪਾਠ ਅਖੰਡ ਜਾਪ ਕਰਾਉਣ ਦੇ ਸਮੇਂ ਜਲ ਦਾ ਘੜਾ ਭਰ ਕੇ ਕੋਲ ਰੱਖਣਾ ਜ਼ਰੂਰੀ ਹੈ। ਫੇਰ ਆ ਗਈ ਗੱਲ ਨਾਰੀਅਲ ਦੀ, ਜਿਹੜਾ ਇਹਦੇ ਉੱਪਰ ਨਾਰੀਅਲ ਰੱਖ ਕੇ ਕੁੰਭ ਦਾ ਰੂਪ ਹੁੰਦਾ ਹੈ, ਉਹ ਨਾਰੀਅਲ ਕਿਉਂ ਰੱਖਿਆ ਜਾਂਦਾ ਹੈ? ਨਾਰੀਅਲ ਉਹ ਰੱਖਣਾ ਹੈ ਜਿਹੜਾ ਭੂਰੇ ਰੰਗ ਦਾ ਹੋਵੇ ਤੇ ਵਿੱਚ ਪਾਣੀ ਹੋਵੇ, ਉਹਦੇ ਜਲ ਹੋਵੇ। ਤੇ ਨਾਰੀਅਲ ਹੁਣ ਜੇ ਆਪਾਂ ਕਹੀਏ ਜੀ ਨਾਰੀਅਲ ਤਾਂ ਬ੍ਰਾਹਮਣਵਾਦ ਹੈ, ਕਈ ਕਹਿੰਦੇ ਜਿਹੜੇ ਤਰਕਵਾਦੀ ਨੇ। ਤੇ ਆਪਾਂ ਇਤਿਹਾਸ ਪੜ੍ਹਦੇ ਹਾਂ, ਜਦੋਂ ਗੁਰੂ ਸਾਹਿਬ ਇੱਕ ਆਪਣੇ ਤੋਂ ਅਗਲੇ ਗੁਰੂ ਨੂੰ ਗੁਰਤਾ ਗੱਦੀ ਦਿੰਦੇ ਸੀ, ਇਤਿਹਾਸ ਵਿੱਚ ਪੜ੍ਹਦੇ ਹਾਂ 5 ਪੈਸੇ ਨਾਰੀਅਲ ਤੇ ਕੇਸਰ ਥਾਲ ਵਿੱਚ ਰੱਖਿਆ ਹੁੰਦਾ ਸੀ। ਉਹ ਰੱਖ ਕੇ 5 ਪਰਕਰਮਾ ਕਰਕੇ ਮਹਾਰਾਜ ਕੇਸਰ ਦਾ ਤਿਲਕ ਲਾ ਕੇ ਗੁਰਤਾ ਗੱਦੀ ਦਿੰਦੇ ਸੀ। ਨਾਰੀਅਲ ਵਿੱਚ ਰੱਖਿਆ ਹੁੰਦਾ ਸੀ, ਨਾਰੀਅਲ ਭੇਟ ਕਰਦੇ ਸੀ ਅਗਲੇ ਗੁਰੂ ਰੂਪ ਨੂੰ। ਸੋ ਇਸ ਕਰਕੇ ਸਾਡੀ ਪੁਰਾਤਨ ਮਰਿਆਦਾ ਹੈ, ਜਦੋਂ ਆਪਾਂ ਪਾਠ ਕਰਨਾ ਹੈ, ਜਾਪ ਕਰਨਾ ਹੈ, ਅਖੰਡ ਜਾਪ ਕਰਾਉਣਾ ਹੈ, ਅਖੰਡ ਪਾਠ ਸਾਹਿਬ ਕਰਾਉਣਾ ਹੈ, ਤਾਂ ਪੁਰਾਤਨ ਮਰਿਆਦਾ ਜਿਹੜੀ ਟਕਸਾਲ ਦੇ ਮਹਾਂਪੁਰਸ਼ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ, ਦਮਦਮੀ ਟਕਸਾਲ ਦੇ ਮਹਾਂਪੁਰਖ ਭਿੰਡਰਾਂ ਵਾਲੇ ਤੇ ਸੰਤ ਗਿਆਨੀ ਸੁੰਦਰ ਸਿੰਘ ਜੀ, ਸੰਤ ਗਿਆਨੀ ਕਰਤਾਰ ਸਿੰਘ ਜੀ, ਇਹ ਜਿੰਨੇ ਪੁਰਾਤਨ ਮਹਾਂਪੁਰਸ਼ ਸੀ ਉਹਨਾਂ ਦੇ ਸਮੇਂ ਮਰਿਆਦਾ ਵਿੱਚ ਹੀ ਜਾਪ ਤੇ ਪਾਠ ਹੋਇਆ ਕਰਦੇ ਸੀ ਲੋਕਾਂ ਦੇ ਘਰਾਂ ਵਿੱਚ। ਅੱਜ ਵੀ ਕਈ ਗੁਰਮੁਖ ਕਰਦੇ ਨੇ। ਸੋ ਪੂਰੀ ਮਰਿਆਦਾ ਦੇ ਨਾਲ ਕੀਤਾ ਜਾਪ ਹੈ ਜਿਹੜਾ ਉਹ ਲੱਗਦਾ ਵੀ ਹੈ ਤੇ ਸ਼ਰਧਾ ਭਾਵਨਾ ਦੇ ਨਾਲ ਵੀ ਜਾਪ ਹੁੰਦਾ ਹੈ। ਸੋ ਇਸ ਕਰਕੇ ਜਦੋਂ ਘਰਾਂ ਵਿੱਚ ਆਪਾਂ ਇਕੱਲੇ ਬੈਠ ਕੇ ਬਾਣੀ ਪੜ੍ਹਦੇ ਹਾਂ, ਉਦੋਂ ਕੋਲੇ ਜਲ ਰੱਖ ਲਿਆ ਕਰੋ, ਜੋਤ ਲਾ ਲਿਆ ਕਰੋ। ਜਦੋਂ ਅਖੰਡ ਪਾਠ ਸਾਹਿਬ ਹੁੰਦਾ ਉਦੋਂ ਕੁੰਭ ਰੱਖਿਆ ਜਾਂਦਾ ਹੈ, ਕੋਲੇ ਨਾਰੀਅਲ ਰੱਖਿਆ ਜਾਂਦਾ ਹੈ। ਨਾਰੀਅਲ ਦੀ ਵੀ ਮਹਾਨਤਾ ਹੈ, ਕੁੰਭ ਦੀ ਵੀ ਮਹਾਨਤਾ ਹੈ। ਦੇਸੀ ਘਿਓ ਦੀ ਜਿਹੜੀ ਜੋਤ ਆਪਾਂ ਜਗਾਉਂਦੇ ਹਾਂ, ਉਹਦੀ ਇੱਕ ਬੂੰਦ ਜਦੋਂ ਸੜਦੀ ਹੈ ਤੇ ਹਜ਼ਾਰਾਂ ਟਨ, 1.5 ਟਨ ਆਕਸੀਜਨ ਪੈਦਾ ਕਰਦੀ ਹੈ, ਸਾਇੰਟਿਸਟ ਕਹਿੰਦੇ ਨੇ।
ਘਰ ਦਾ ਵਾਤਾਵਰਨ ਸ਼ੁੱਧ ਹੋ ਜਾਂਦਾ ਹੈ, ਬੁਰੀਆਂ ਹਵਾਵਾਂ, ਗੈਸਾਂ, ਸਾਰੀਆਂ ਚੀਜ਼ਾਂ, ਬੁਰੀਆਂ ਬਲਾਵਾਂ ਦੂਰ ਹੋ ਜਾਂਦੀਆਂ ਨੇ। ਤੇ ਜਿਸ ਘਰ ਵਿੱਚ ਦੇਸੀ ਘਿਓ ਦੀ ਜੋਤ ਜਗਦੀ ਹੈ, ਉੱਥੇ ਸ਼ਹੀਦਾਂ ਸਿੰਘਾਂ ਦਾ ਖੁਦ ਪਹਿਰਾ ਹੁੰਦਾ ਹੈ, ਬਖਸ਼ਿਸ਼ ਹੁੰਦੀ ਹੈ ਸ਼ਹੀਦਾਂ ਸਿੰਘਾਂ ਦੀ, ਸ਼ਹੀਦ ਸਿੰਘ ਹਾਜ਼ਰ ਨਾਜ਼ਰ ਹੁੰਦੇ ਨੇ। ਤੇ ਇਹਦੇ ਨਾਲ ਹੋਰ ਸਾਇੰਟੀਫਿਕ ਕਈ ਗੱਲਾਂ ਇਹੋ ਜਿਹੀਆਂ ਜਿਹੜੇ ਦੱਸਦੇ ਨੇ, ਡਾਕਟਰ ਦੱਸਦੇ ਨੇ ਵੀ ਬਿਮਾਰ ਨਹੀਂ ਹੁੰਦਾ ਬੰਦਾ, ਫੇਫੜਿਆਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਜਾਂ ਹੋਰ ਇਸ ਤਰ੍ਹਾਂ। ਬਾਕੀ ਧਾਰਮਿਕ ਪੱਖੋਂ ਵੇਖਿਆ ਜਾਵੇ ਤਾਂ ਇਹ ਸਾਡੀ ਇੱਕ ਮਾਨ ਮਰਿਆਦਾ। ਹੁਣ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ ਚੁਪਹਿਰਾ ਸਾਹਿਬ ਲੱਗਦੇ ਨੇ, ਉੱਥੇ ਜੋਤ ਦੇ ਘਿਓ ਦਾ ਪ੍ਰਸ਼ਾਦ ਵੀ ਮਿਲਦਾ ਹੈ, ਜਿਹਨੂੰ ਲੈ ਕੇ ਲੋਕ ਜਿੱਥੇ ਆਪਣੇ ਸਰੀਰ ਤੇ ਕੋਈ ਪ੍ਰੋਬਲਮ ਹੈ, ਧੰਨ ਬਾਬਾ ਦੀਪ ਸਿੰਘ ਕਹਿ ਕੇ ਲਾਉਂਦੇ ਨੇ ਤੇ ਲੋਕੀ ਠੀਕ ਹੋ ਜਾਂਦੇ ਨੇ। ਗੱਲ ਤਾਂ ਸਿਰਫ ਮੈਂ ਤੁਹਾਨੂੰ ਅੱਗੇ ਵੀ ਕਈ ਵਾਰ ਕਿਹਾ, ਸ਼ਰਧਾ ਭਾਵਨਾ ਦੀ ਹੈ। ਸ਼ਰਧਾ ਭਾਵਨਾ ਰੱਖ ਕੇ ਆਪਾਂ ਕੋਈ ਵੀ ਕਾਰਜ ਕਰਾਂਗੇ, ਮਹਾਰਾਜ ਜੀ ਤੇ ਸ਼ਰਧਾ, ਸ਼ਹੀਦਾਂ ਸਿੰਘਾਂ ਤੇ ਸ਼ਰਧਾ ਬਣਾਵਾਂਗੇ ਤੇ ਕਿਰਪਾ ਹੋਏਗੀ। ਹੁਣ ਆਪਾਂ ਨੂੰ ਗੁਰੂ ਸਾਹਿਬ ਨੇ ਕਿੱਡੀ ਵੱਡੀ ਦਾਤ ਦਿੱਤੀ ਹੈ ਵੀ ਜਨਮ ਮਰਨ ਤੋਂ ਰਹਿਤ ਕਰਨ ਵਾਸਤੇ ਤੁਹਾਨੂੰ ਅੰਮ੍ਰਿਤ ਛਕਾਉਣਾ ਹੈ। ਤੇ ਅੱਖਾਂ ਦੇ ਸਾਹਮਣੇ ਸਾਡੇ ਸਰਬਲੋਹ ਦਾ ਬਾਟਾ ਲੈ ਕੇ ਸਤਲੁਜ ਦਰਿਆ ਤੋਂ ਜਲ ਲੈ ਕੇ ਪਤਾਸ਼ੇ ਲੈ ਕੇ ਵਿੱਚ ਪਾਏ ਨੇ ਤੇ ਉਹਦੇ ਵਿੱਚ ਖੰਡਾ ਫੇਰ ਕੇ ਬਾਣੀ ਪੜ੍ਹ ਕੇ ਮਹਾਰਾਜ ਨੇ ਅੰਮ੍ਰਿਤ ਬਣਾ ਕੇ ਕਿਹਾ ਅੰਮ੍ਰਿਤ ਹੈ। ਤੇ ਤਰਕਵਾਦੀ ਤੇ ਫਿਰ ਉਹਨੂੰ ਵੀ ਖੰਡਨ ਕਰਨਗੇ। ਸੋ ਇਸ ਕਰਕੇ ਆਪਾਂ ਤਰਕਵਾਦੀ ਲੋਕਾਂ ਦੇ ਪਿੱਛੇ ਨਹੀਂ ਲੱਗਣਾ। ਜਿੱਥੇ ਆਪਾਂ ਸਤਿਕਾਰ ਦੇ ਨਾਲ ਆਪਾਂ ਘਰ ਦੇ ਵਿੱਚ ਬਾਣੀ ਪੜ੍ਹਨ ਵੇਲੇ ਕੋਲੇ ਜਲ ਰੱਖਣਾ ਜਾਂ ਜਾਪ ਕਰਾਉਣ ਵੇਲੇ ਕੋਲੇ ਕੁੰਭ ਨਾਰੀਅਲ ਜਲ ਰੱਖਣਾ ਤੇ ਜੋਤ ਲਾਉਣੀ ਹੈ, ਉੱਥੇ ਮਨ ਦੀ ਜੋਤ ਵੀ ਜਗਾਉਣੀ ਹੈ ਆਪਾਂ ਨੇ। ਸਭ ਮੈਂ ਜੋਤ ਜੋਤ ਹੈ ਸੋਏ, ਨਾਮ ਦੇ ਨਾਲ, ਨਾਮ ਤੇਰੋ ਦੀਵ, ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ। ਸੋ ਇਸ ਕਰਕੇ ਅੰਦਰ ਜਿਹੜੀ ਨਾਮ ਦੀ ਜੋਤ ਆ ਉਹ ਵੀ ਜਗਾਉਣੀ ਹੈ, ਨਾਮ ਦਾ ਸਿਮਰਨ ਵੀ ਕਰਨਾ ਹੈ ਤੇ ਮਰਿਆਦਾ ਨਾਲ ਪਾਠ ਕਰਨਾ ਤੇ ਕਰਾਉਣਾ ਹੈ। ਤੇ ਉਹ ਜਲ ਜਿਹੜਾ ਅੰਮ੍ਰਿਤ ਬਣ ਗਿਆ ਬਾਣੀ ਪੜ੍ਹ ਕੇ, ਉਹ ਆਪ ਵੀ ਛਕਣਾ ਤੇ ਪਰਿਵਾਰ ਨੂੰ ਵੀ ਛਕਾਉਣਾ ਹੈ, ਜਿਹਦੇ ਨਾਲ ਸਾਡਾ ਤੇ ਸਾਡੇ ਪਰਿਵਾਰ ਦੇ ਜੀਆਂ ਦਾ ਭਲਾ ਹੋਵੇ। ਪੂਰਨ ਮਰਿਆਦਾ ਦੇ ਵਿੱਚ ਅੱਗੇ ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ, ਅਖੰਡ ਜਾਪ ਸੰਗਤ ਦੇ ਘਰਾਂ ਵਿੱਚ ਮਹਾਂਪੁਰਖਾਂ ਵੱਲੋਂ, ਟਕਸਾਲ ਵਾਲਿਆਂ ਵੱਲੋਂ ਕੀਤੇ ਜਾਂਦੇ ਸੀ। ਤੇ ਅੱਜ ਵੀ ਜੇ ਆਪਾਂ ਕਿਸੇ ਟਕਸਾਲ ਦੇ ਸਥਾਨ ਤੇ ਜਾਂ ਕਿਸੇ ਨਾਨਕਸਰ ਸਾਹਿਬ ਦੇ ਸਥਾਨ ਤੇ ਜਾ ਕੇ ਬੇਨਤੀ ਕਰੀਏ, ਅੱਜ ਵੀ ਉਹ ਪੂਰਨ ਮਰਿਆਦਾ ਨਾਲ ਘਰਾਂ ਵਿੱਚ ਜਾਪ ਕਰਦੇ ਨੇ। ਕੇਸ਼ੀ ਇਸ਼ਨਾਨ ਕਰਕੇ ਸ਼ੁੱਧ ਵਸਤਰ ਪਾ ਕੇ ਜਾਪੀਏ ਸਿੰਘ ਤਾਬਿਆ ਬਹਿ ਕੇ ਜਾਪ ਕਰਦੇ ਸੀ। ਇਸ ਤਰ੍ਹਾਂ ਪੂਰਨ ਮਰਿਆਦਾ ਦੇ ਨਾਲ ਜਾਪ ਹੁੰਦਾ ਹੈ। ਸੋ ਇਸ ਤਰ੍ਹਾਂ ਨਹੀਂ ਹੈ ਵੀ ਬੰਦਾ ਜੰਗਲ ਮੈਦਾਨ ਗਿਆ ਤੇ ਉਹਨਾਂ ਕੱਪੜਿਆਂ ਨਾਲ ਹੀ ਆ ਕੇ ਮਹਾਰਾਜ ਦੀ ਹਜ਼ੂਰੀ 'ਚ ਬੈਠ ਗਿਆ। ਸੋ ਇਹਨਾਂ ਚੀਜ਼ਾਂ ਦੀ ਜਿਹੜੀ ਸੁੱਚਤਾ ਹੈ, ਸੁੱਚਤਾ ਦਾ ਪੂਰਾ ਧਿਆਨ ਦੇਣਾ।
ਫਿਰ ਵੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਕ ਪਵਿੱਤਰ ਨੇ, ਉਹਨਾਂ ਦੀ ਗੋਦ 'ਚ ਬੈਠਣਾ, ਝੋਲੀ 'ਚ ਬੈਠਣਾ, ਹਜ਼ੂਰੀ 'ਚ ਬੈਠਣਾ, ਸੁੱਚੇ ਵਸਤਰ ਹੋਣੇ ਚਾਹੀਦੇ ਨੇ। ਇਸ਼ਨਾਨ ਕੇਸੀ ਕਰਕੇ ਫਿਰ ਸ਼ਰਧਾ ਭਾਵਨਾ ਨਾਲ ਜਦੋਂ ਸਿੰਘ ਜਾਪ ਕਰਦੇ ਨੇ ਪੂਰੀ ਮਰਿਆਦਾ ਦੇ ਨਾਲ, ਜਦੋਂ ਅਸੀਂ ਕੁੰਭ ਰੱਖਦੇ ਹਾਂ ਸਤਿਕਾਰ ਨਾਲ, ਉੱਤੇ ਨਾਰੀਅਲ ਰੱਖਦੇ ਹਾਂ, ਇੱਧਰੋਂ ਜੋਤ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ, ਘਰ ਦੇ ਵਿੱਚ ਜਦੋਂ ਜਾਪ ਹੁੰਦਾ ਉਦੋਂ ਮਾਹੌਲ ਹੀ ਵੱਖਰਾ ਬਣ ਜਾਂਦਾ ਹੈ। ਫਿਰ ਜਿਹੜੀ ਇਹ ਦੇਸੀ ਘੀ ਦੀ ਜੋਤ ਹੈ ਘਰ ਦੇ ਮਾਹੌਲ ਨੂੰ ਵੀ ਪੋਜ਼ੀਟਿਵ ਬਣਾਉਂਦੀ ਹੈ, ਨੈਗੇਟਿਵਿਟੀ ਸਾਰੀ ਦੂਰ ਹੋ ਜਾਂਦੀ ਹੈ। ਤੇ ਬਾਕੀ ਕਈ ਸਵਾਲ ਕਰਦੇ ਨੇ ਵੀ ਘਰਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਸ਼ਰਾਬ ਮੀਟ ਹੈ, ਉੱਥੇ ਬਾਣੀ ਦਾ ਜਾਪ ਕਰਨਾ, ਜੋਤ ਲਾਉਣੀ ਕਿੱਦਾਂ, ਸਾਨੂੰ ਸਲਾਹ ਦਿਓ। ਤੇ ਪਿਆਰ ਵਾਲਿਓ, ਜਿਸ ਘਰ ਵਿੱਚ ਸ਼ਰਾਬ ਤੇ ਮੀਟ ਕੋਈ ਖਾਂਦਾ ਪੀਂਦਾ ਉਹ ਖਾਈ ਪੀ ਜਾਵੇ। ਤੁਸੀਂ ਗੁਰੂ ਦੇ ਲੜ ਲੱਗੇ ਹੋ, ਤੁਸੀਂ ਇਸ਼ਨਾਨ ਕਰਕੇ ਘਰ ਦੇ ਇੱਕ ਪਾਸੇ ਆਪਣਾ ਕੋਈ ਆਸਣ ਬਣਾ ਕੇ, ਜਗ੍ਹਾ ਬਣਾ ਕੇ ਉੱਥੇ ਜੋਤ ਲਾ ਸਕਦੇ ਹੋ, ਬਾਣੀ ਪੜ੍ਹ ਸਕਦੇ ਹੋ। ਜੇ ਘਰ ਵਿੱਚ ਜੋਤ ਲਾਵਾਂਗੇ ਤਾਂ ਪੋਜ਼ੀਟਿਵਿਟੀ ਆਏਗੀ, ਤਾਂ ਉਹ ਨੈਗੇਟਿਵਿਟੀ ਜਿਹਦੇ ਕਰਕੇ ਘਰ ਵਿੱਚ ਸ਼ਰਾਬ ਮਾਸ ਹੈਗਾ ਉਹ ਨਿਕਲੇਗੀ। ਜੇ ਬਾਣੀ ਪੜ੍ਹਾਂਗੇ, ਬਾਣੀ ਦੀ ਕਿਰਪਾ ਹੋਏਗੀ, ਗੁਰੂ ਦੀ ਕਿਰਪਾ ਹੋਏਗੀ, ਬਾਣੀ ਦੀ ਕਿਰਪਾ ਨਾਲ ਜਿਹੜਾ ਵਿਅਕਤੀ ਸ਼ਰਾਬ ਮਾਸ ਖਾਂਦਾ ਮਹਾਰਾਜ ਉਹਨੂੰ ਸੁਮੱਤ ਦੇਣਗੇ। ਸੋ ਇਸ ਕਰਕੇ ਭਰਮ ਨਹੀਂ ਕਰਨਾ, ਜੇ ਕੋਈ ਸਾਡੇ ਘਰ ਵਿੱਚ ਸ਼ਰਾਬ ਮੀਟ ਖਾਂਦਾ ਖਾਈ ਜਾਵੇ, ਆਪਾਂ ਬਾਣੀ ਪੜ੍ਹੀਏ ਤੇ ਵੱਧ ਤੋਂ ਵੱਧ ਬਾਣੀ ਦਾ ਜਾਪ ਵਧਾਉਣਾ ਚਾਹੀਦਾ, ਬਲਕਿ ਉਸ ਘਰ ਵਿੱਚ ਜੋਤ ਵੀ ਲਾਈਏ ਇੱਕ ਪਾਸੇ ਤੇ ਮਹਾਰਾਜ ਅੱਗੇ ਬੇਨਤੀ ਕਰੀਏ ਤੇ ਫਿਰ ਗੁਰੂ ਕਿਰਪਾ ਕਰਦਾ, ਸ਼ਹੀਦ ਸਿੰਘ ਕਿਰਪਾ ਕਰਦੇ ਨੇ, ਉਸ ਘਰ ਵਿੱਚ ਸ਼ਰਾਬ ਮਾਸ ਨੂੰ ਕੱਢ ਦਿੰਦੇ ਨੇ, ਉਸ ਘਰ ਵਿੱਚ ਅੰਮ੍ਰਿਤ ਦੀਆਂ ਨਦੀਆਂ ਵਹਿੰਦੀਆਂ ਨੇ। ਗੁਰੂ ਦੀ ਕਿਰਪਾ ਹੁੰਦੀ ਹੈ ਜਿੱਥੇ ਗੁਰੂ ਦੀ ਰਹਿਮਤ ਹੁੰਦੀ ਹੈ। ਤੇ ਗੁਰੂ ਚਰਨਾਂ ਨਾਲ ਜੁੜ ਕੇ ਪੂਰੀ ਮਰਿਆਦਾ ਨਾਲ ਜਾਪ ਕਰਿਆ ਕਰੀਏ, ਜਲ ਕੋਲੇ ਰੱਖਿਆ ਕਰੀਏ, ਜੋਤ ਲਾਇਆ ਕਰੀਏ ਤੇ ਪੂਰੀ ਮਰਿਆਦਾ ਨਾਲ ਭਰੋਸੇ ਨਾਲ ਜਾਪ ਕਰੀਏ, ਫਿਰ ਗੁਰੂ ਖੁਸ਼ ਹੋ ਕੇ ਝੋਲੀਆਂ ਭਰਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।